ਇਹ ਤਸਵੀਰਾਂ ਸਾਹਮਣੇ ਆਈਆਂ ਨੇ Amritsar ਤੋਂ, ਜਿੱਥੇ ਇੱਕ ਮਾਰਕੀਟ ਦੇ ਵਿੱਚ ਦੁਕਾਨਾਂ ਨੂੰ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਜੋ ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਦੁਕਾਨ, ਇਹ ਤਿੰਨ ਮੰਜ਼ਿਲਾ ਇਮਾਰਤ ਸੀ ਤੇ ਇਸ ਦੇ ਵਿੱਚ ਅੱਗ ਲੱਗਣ ਕਾਰਨ ਬਾਕੀ ਦੁਕਾਨਾਂ ਵੀ ਇਸ ਦੀ ਚਪੇਟ ਦੇ ਵਿੱਚ ਆ ਗਈਆਂ, ਜਿਸ ਤੋਂ ਬਾਅਦ ਅੱਗ ਪੂਰੀ ਮਾਰਕੀਟ ਦੇ ਵਿੱਚ ਫੈਲ ਗਈ। ਜਦ ਇਹ ਸੂਚਨਾ ਦਮਕਲ ਵਿਭਾਗ ਨੂੰ ਮਿਲੀ ਤੇ ਮੌਕੇ ਤੇ ਪਹੁੰਚੇ। ਦੱਸਿਆ ਜਾ ਰਿਹਾ ਹੈ ਕਿ 40 ਤੋਂ 50 ਗੱਡੀਆਂ ਉੱਥੇ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਹੈ। ਹਾਲਾਂਕਿ ਇਸ ਦੇ ਪਿੱਛੇ ਕਾਰਨ ਦੱਸਿਆ ਜਾ ਰਿਹਾ ਹੈ ਸ਼ਾਰਟ ਸਰਕਟ, ਕਿ ਕਿਸੇ ਦੁਕਾਨ ਦੇ ਵਿੱਚ ਸ਼ਾਰਟ ਸਰਕਟ ਹੁੰਦਾ ਹੈ, ਜਿਸ ਤੋਂ ਬਾਅਦ ਇਹ ਪੂਰੀ ਮਾਰਕੀਟ ਦੇ ਵਿੱਚ ਅੱਗ ਫੈਲ ਜਾਂਦੀ ਹੈ, ਸਾਰੀਆਂ ਦੁਕਾਨਾਂ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੀਆਂ ਨੇ। ਤਮਾਮ ਇੱਥੇ ਤਸਵੀਰਾਂ ਜੋ ਸਾਹਮਣੇ ਨਿਕਲ ਕੇ ਆਈਆਂ ਨੇ, ਅੰਦਾਜ਼ਾ ਲਗਾ ਸਕਦੇ ਹੋ ਕਿ ਲੱਖਾਂ ਦਾ ਇੱਥੇ ਨੁਕਸਾਨ ਹੋ ਗਿਆ। ਪਲਾਈਵੁੱਡ ਦੀ ਇਹ ਮਾਰਕੀਟ ਦੱਸੀ ਜਾ ਰਹੀ ਹੈ, ਜਿੱਥੇ ਸਾਰਾ ਲੱਕੜ ਦਾ ਕੰਮ ਹੁੰਦਾ ਸੀ ਤੇ ਅੱਗ ਲੱਗਣ ਕਾਰਨ ਕਿਸ ਤਰੀਕੇ ਦੇ ਨਾਲ ਦੁਕਾਨਾਂ ਨੂੰ ਨੁਕਸਾਨ ਪਹੁੰਚਿਆ ਹੈ, ਇਸ ਤਸਵੀਰ ਤੋਂ ਅੰਦਾਜ਼ਾ ਲਗਾਓ। ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ ਹੈ। ਕਿ ਕੁਝ ਮੌਕੇ ਤੇ ਮੌਜੂਦ ਦਮਕਲ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕਰਨ ਨਾ ਕਰਦੇ ਮੇਰਾ ਵੀਰ ਜੀ, ਨਾ ਅਗਲੇ ਪਾਸੇ ਕੋਈ ਸ਼ਾਰਟ ਸਰਕਟ ਹੈ, ਜਿਸ ਕਰਕੇ ਸਾਰੀਆਂ ਕੰਧਾਂ ਦੇਖੋ ਸਾਰੀਆਂ ਹੀ ਹੈ, ਉਹ ਤਾਰਾਂ ਇਕੱਠੀਆਂ ਹੋਈਆਂ ਹੈ।
ਕਿਹੜੀ ਜਗ੍ਹਾ ਤੇ ਕਿਹੜੀ ਜਗ੍ਹਾ
ਵੀਰ ਜੀ, ਉਹ ਉੱਥੋਂ ਸਟਾਰਟ ਹੋਇਆ ਉਹਨਾਂ ਦਾ।
ਤੇ? ਕਿਹੜਾ ਇਲਾਕਾ ਕਿਹੜਾ ਹੈ?
ਭਾਜੀ, ਇਹ ਪੈਂਦਾ ਕੋਰਟ ਰੋਡ ਪੈਂਦਾ ਤੇ ਦੁਆਬਾ ਦੇ ਸਾਹਮਣੇ ਪੈਂਦਾ ਹੈਗਾ ਉਹਨਾਂ।
ਤੇ ਕਿਸ ਚੀਜ਼ ਦੀ ਦੁਕਾਨ ਸੀ?
ਇਹ ਭਾਟੇ ਇੰਟਰਪ੍ਰਾਈਜ਼ ਸ਼ਾਪ ਕਰਦੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਤੇ ਵੀਰ ਜੀ ਐਸਟੀਮੇਟ ਕਰਾਂਗੇ ਤੇ ਇਹ ਤੇ ਹਲੇ ਦੇਖੋ ਕੀ ਬੰਦਾ ਜਿਹੜਾ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ?
ਆ ਵੀਰ ਜੀ ਆ ਗਏ ਸੀ, ਕਾਫੀ ਆ ਗਈ ਸੀ, ਫਿਰ ਵੀ ਟਾਈਮ ਲੱਗ ਗਿਆ ਬੜਾ ਜਾਂਦਾ ਸੀਗਾ।
ਸ਼ੋਰ ਕੋਈ ਕਰਨਾ ਹੋਇਆ ਸਾਰਾ ਕੁਛ?
ਜੀ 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 ਜੀ।
ਤੇ 4:40 ਤੇ ਅੱਗ ਲੱਗੀ ਸੀ ਜੀ।
ਕਿਹੜੀ ਜਗ੍ਹਾ ਤੇ ਲੱਗੀ ਹੈ ਤੇ ਕਿੱਥੇ ਲੱਗੀ?
ਇਹ ਸਰ ਲੱਗੀ ਜੇ ਦੁਆਬਾ ਦੇ ਸਾਹਮਣੇ ਫਰਨੀਚਰ ਹਾਊਸ ਹੈਗਾ ਜੀ, ਭਾਰਤ ਟ੍ਰੇਡਰ।
ਤੇ ਕਿੰਨੀ ਕੁ ਅੱਗ ਲੱਗੀ?
ਅੱਗ ਸਰ ਬਹੁਤ ਜ਼ਿਆਦਾ ਸੀ, ਤਿੰਨੇ ਮੰਜ਼ਲਾਂ ਸੀ। ਨਾਲ ਦੇ ਪਾਸੇ ਤੇ ਪਿਛਲੇ ਪਾਸੇ ਲੱਗੀ ਸੀ ਅੱਗ ਥੋੜੀ ਸੀ, ਉਹ ਵੀ ਕੰਟਰੋਲ ਹੋ ਗਈ। ਇਹ ਨਾਲ ਦੀ ਦੁਕਾਨ ਸੀ, ਇਹਦੇ ਏਸੀ ਥੋੜੇ ਸੜੇ ਆ ਇੱਕ ਦੋ, ਇਹਨਾਂ ਦਾ ਹੀ ਬਚਾਅ ਹੋ ਗਿਆ ਜੀ, ਪਰ ਇਹ ਦੁਕਾਨ ਜਿਹੜੀ ਸਾਰੀ ਸੜ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਤੇ ਸਰ ਬਾਅਦ ਚ ਐਸਟੀਮੇਟ ਲੱਗੂਗਾ ਜੀ ਇਹਦਾ ਫਿਰ ਪਤਾ ਲੱਗੂ।
ਤੇ ਕਿੰਨੀਆਂ ਕੁ ਗੱਡੀਆਂ ਆਈਆਂ ਅੱਗ ਬੁਝਾਉਣ?
ਗੱਡੀਆਂ ਤੇ ਸਰ ਲਾਗੇ ਲਾਗੇ ਸ਼ਹਿਰਾਂ ਤੋਂ, ਗੁਰਦਾਸਪੁਰ ਤੋਂ ਮੰਗਾਈ ਆ, ਤਰਨਤਾਰਨ ਤੋਂ ਮੰਗਾਈ ਆ, ਜੰਡਿਆਲੇ ਤੋਂ ਮੰਗਾਈ ਆ, ਫਿਰ ਤੋਂ ਅਜਨਾਲੇ ਤੋਂ ਮੰਗਾਈ ਆ, Amritsar ਦੀਆਂ ਸਾਰੀਆਂ ਗੱਡੀਆਂ ਲਾਈਆਂ ਜੀ, ਸੇਵਾ ਸੁਸਾਇਟੀ ਤੋਂ ਵੀ ਆਈ ਆ ਜੀ। ਹਾਂਜੀ,
ਤੇ
50 ਕੁ ਗੱਡੀਆਂ ਲਗਭਗ ਪੈ ਗਈਆਂ।
ਟੋਟਲ 50 ਕੁ ਗੱਡੀਆਂ ਪੈ ਗਈਆਂ ਜੀ ਪਾਣੀ ਦੀਆਂ ਭਰ ਭਰ ਕੇ।
ਤੇ ਅੱਗ ਹੁਣ ਬੁਝ ਗਈ?
ਬਿਲਕੁਲ ਕੰਟਰੋਲ ਹੈ ਜੀ।
ਤੇ ਕਿਸ ਤਰ੍ਹਾਂ ਲੱਗੀ, ਪਤਾ ਲੱਗਾ ਯਾਰ?
ਇਹ ਤੇ ਸਾਰੇ ਹੁਣ ਮਾਲਕ ਹੀ ਬਾਅਦ ਚ ਦੱਸਣਗੇ ਜੀ।
ਮਾਲਕਾਂ ਦੇ ਕਹਿਣ ਤੇ ਸ਼ਾਰਟ ਸਰਕਟ ਹੈ ਜੀ, ਸ਼ਾਰਟ ਸਰਕਟ ਉਹਨਾਂ ਨੇ ਕਹਿਣ।